ਹਾਂ, ਠੀਕ ਹੈ, ਉਹ ਹਲਾਉਣ।
ਸਾਡੇ ਨਗਰ ਦੀ ਬਹੁਤ ਹੀ ਸਤਿਕਾਰਯੋਗ ਸੰਗਤ, ਸਾਡੇ ਸਾਥੀ ਕਿਸਾਨ ਭਰਾ, ਸਾਡੇ ਬਜ਼ੁਰਗ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਡੇ ਨਗਰ ਦੇ ਵਿੱਚ ਅੱਜ ਲਗਭਗ ਸਾਡਾ ਚੌਥਾ ਪੰਜਵਾਂ ਗੇੜਾ ਹੈ। ਆਉਂਦੇ ਹਾਂ ਅਸੀਂ, ਆਪਣਾ ਚੌਕੀਦਾਰਾ ਕਰਕੇ ਚਲੇ ਜਾਂਦੇ ਹਾਂ। ਹਰ ਵਾਰ ਕੁਛ ਨਾ ਕੁਛ ਗੱਲਾਂ ਸਾਨੂੰ ਨਵੀਆਂ ਮਿਲਦੀਆਂ ਨੇ। ਹਰ ਜਗ੍ਹਾ ਜਦੋਂ ਜਾਂਦੇ ਹਾਂ, ਕਾਫੀ ਕੁਛ ਅਸੀਂ ਤੁਹਾਡੇ ਕੋਲੋਂ ਸਿੱਖ ਕੇ ਵੀ ਜਾਂਦੇ ਹਾਂ, ਕਾਫੀ ਕੁਛ ਅਸੀਂ ਜਿਹੜਾ ਸਾਡੇ ਕੋਲੇ ਗੱਲਾਂ ਹੁੰਦੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਮੈਂ ਸਾਰਿਆਂ ਤੋਂ ਪਹਿਲਾਂ ਜਿਹੜੀ ਗੱਲ ਸ਼ੁਰੂ ਕਰਾਂ, ਜਿਹੜੇ ਤੁਹਾਡੇ ਛੋਟੇ ਛੋਟੇ ਰੌਲੇ ਇੱਥੇ ਬਹਿ ਕੇ 2 ਮਿੰਟ ਪਹਿਲਾਂ ਅਸੀਂ ਸੁਣੇ ਆ ਵੀ ਯਾਰ ਆਹ ਫੰਡ ਇਕੱਠਾ ਕਰਨਾ ਕਿੱਥੇ ਲੱਗਦਾ ਹੈ, ਕੀ ਗੱਲ ਹੈ, ਜਾਂ ਚਾਰ ਭਰਾ ਇਹ ਕਹਿੰਦੇ ਆ ਵੀ ਯਾਰ ਫੰਡ ਜਿਹੜਾ ਇਹਨਾਂ ਨੂੰ ਚੌਥਾ ਹਿੱਸਾ ਦਿੰਦੇ ਹੋ ਬਾਈ, ਉਹ ਕਾਹਦਾ ਦਿੰਦੇ ਹੋ, ਕਾਹਤੋਂ, ਇਹ ਕੀ ਹੈ ਸਿਸਟਮ? ਜੇ ਇੱਕ ਨੀਤੀ ਨਹੀਂ ਬਣੀ ਹੋਊਗੀ ਬਾਈ, ਤਾਂ ਇੱਕ ਘਰ ਵੀ ਨਹੀਂ ਆਪਣਾ ਚੱਲਦਾ ਕਿ ਉਹਦੇ ਖਰਚੇ ਪੱਤੇ ਕਿਵੇਂ ਚੱਲਣੇ ਆ ਜਾਂ ਸਾਡੀ ਕਮਾਈ ਕਿੱਥੋਂ ਹੋਣੀ ਹੈ, ਖਰਚਾ ਕਿੱਥੇ ਕਿੱਥੇ ਹੁੰਦਾ ਹੈ। ਤੇ ਇਸੇ ਤਰ੍ਹਾਂ ਇਹ ਤਾਂ ਇੱਕ ਬਹੁਤ ਵੱਡਾ ਪਰਿਵਾਰ ਹੈ, ਜੇ ਇਹਦੇ ਵਿੱਚ ਅਲਾਈਨਮੈਂਟ ਸਹੀ ਨਹੀਂ ਹੋਊਗੀ ਤਾਂ ਬਾਈ ਇਹ ਵੀ ਚੱਲ ਨਹੀਂ ਸਕਦਾ। ਹੁਣ ਅਗਲੀ ਗੱਲ ਇਹਦੇ ਨਾਲ ਮੈਂ ਇੱਕ ਇਹ ਵੀ ਲਾਂਭਾ ਦਿੰਨਾ ਤੁਹਾਨੂੰ, ਜੇਕਰ ਅਸੀਂ ਇੱਥੇ ਆ ਕੇ ਇਹ ਕਹਿੰਦੇ ਆ ਵੀ ਭਾਈ ਆਪਣੀ ਟੀਮ ਤਿਆਰ ਕਰੋ, ਟੀਮ ਚੁਣੋ, ਉਦੋਂ ਤਾਂ ਬਈ ਆਪਾਂ ਸਾਰੇ ਪਿੱਛੇ ਨੂੰ ਭੱਜਦੇ ਵੀ ਫਲਾਣੇ ਦਾ ਨਾਂ ਦੇ ਦੇ, ਫਲਾਣੇ ਦਾ, ਯਾਰ ਤੂੰ ਲਿਖਾ ਦੇ, ਤੂੰ ਲਿਖਾ ਦੇ। ਜਦੋਂ ਕੋਈ ਗੱਲ ਤੇ ਮਾੜੀ ਮੋਟੀ ਬਈ ਕਸਰ ਰਹਿ ਜਾਂਦੀ ਹੈ, ਫਿਰ ਆਪਾਂ ਉਹਨਾਂ ਨੂੰ ਇਹ ਲਾਂਭੇ ਦਿੰਦੇ ਆ। ਚਲੋ ਜਿਹੜਾ ਕੰਮ ਕਰਦਾ ਹੈ, ਜਿਹੜਾ ਕੰਮ ਕਰੂਗਾ ਬਈ ਊਣਤਾਈ ਕਿਸੇ ਨਾ ਕਿਸੇ ਤਰ੍ਹਾਂ ਦੀ ਉਹਦੇ ਕੋਲੋਂ ਰਹਿੰਦੀ ਹੈ। ਪਰ ਜੇ ਅਸੀਂ ਇਹ ਖੋਟ ਮਨ 'ਚ ਰੱਖ ਕੇ ਚੱਲੀਏ ਵੀ ਯਾਰ ਇਹ ਐਂ ਕਰਦਾ ਹੈ, ਇਹ ਗੱਲਾਂ ਨੂੰ ਮਨ 'ਚ ਗੁਬਾਰ ਨਹੀਂ ਬਣਾਉਣਾ ਚਾਹੀਦਾ। ਇਹਨੂੰ ਐਂ ਬਿਠਾ ਕੇ ਭਰਾਵਾਂ 'ਚ ਉਹਨੂੰ ਗੱਲ ਸਾਂਝੀ ਕਰ ਲੈਣੀ ਚਾਹੀਦੀ ਹੈ ਵੀ ਬਾਈ ਆਹ ਗੱਲ ਦੀ ਦਿੱਕਤ ਹੈ ਯਾਰ, ਆਹ ਤੁਹਾਡੇ 'ਚ ਕਮੀ ਹੈ, ਇਸ ਕਰਕੇ ਲੋਕ ਤੁਹਾਡੇ ਨਾਲ ਨਹੀਂ ਚੱਲਦੇ, ਜੇ ਤੁਸੀਂ ਇਹਨੂੰ ਠੀਕ ਕਰੋ। ਇਹ ਆਪਾਂ ਨੂੰ ਕਰਨਾ ਚਾਹੀਦਾ। ਜੇ ਮੈਂ ਫੰਡ ਦੀ ਇਹ ਗੱਲ ਕਰਾਂ ਸਾਥੀਓ, ਜਿਹੜਾ ਫੰਡ ਹੈ, ਆਵਾਜ਼ ਸੈੱਟ ਕਰੋ ਮਾੜੀ ਜਿਹੀ। ਜਿਹੜਾ ਫੰਡ ਹੈ ਆਪਾਂ ਇਕੱਠਾ ਕਰਦੇ ਹਾਂ ਆਪਣੇ ਪਿੰਡ ਦੇ ਵਿੱਚੋਂ ਆਈ ਛਮਾਹੀ, ਆਈ ਛਮਾਹੀ ਜਿੰਨਾ ਫੰਡ ਇਕੱਠਾ ਹੋ ਜਾਂਦਾ ਹੈ 2 ਲੱਖ ਰੁਪਏ ਤੱਕ, ਜੇ 2 ਲੱਖ ਰੁਪਏ ਪਿੰਡ ਦੇ ਵਿੱਚੋਂ ਇਕੱਠਾ ਹੋ ਗਿਆ ਤਾਂ ਬਈ ਚੌਥਾ ਹਿੱਸਾ ਬਲਾਕ ਦੀ ਟੀਮ ਕੋਲੇ ਜਾਂਦਾ ਹੈ, ਬਲਾਕ ਕੋਲੋਂ ਚੌਥਾ ਹਿੱਸਾ ਜ਼ਿਲ੍ਹੇ ਕੋਲੇ ਜਾਂਦਾ ਹੈ, ਜ਼ਿਲ੍ਹੇ ਕੋਲੋਂ ਚੌਥਾ ਹਿੱਸਾ ਸੂਬੇ ਦੀ ਟੀਮ ਨੂੰ ਜਾਂਦਾ ਹੈ। ਐਂ ਸਾਰੇ ਸਿਸਟਮ ਵੰਡੇ ਹੋਏ ਆ। ਹੁਣ ਗੱਲ ਕਰ ਲਈਏ, ਅਸੀਂ ਬਲਾਕ ਦੀ ਟੀਮ ਦੇ ਵਿੱਚ ਕੰਮ ਕਰਦੇ ਹਾਂ, ਬਲਾਕ ਦੀ ਟੀਮ ਦੇ ਵਿੱਚ ਕੰਮ ਕਰਦੇ ਹਾਂ। ਹੋਰ ਵੀ ਅਸੀਂ ਸਾਥੀ ਕਹਿੰਦੇ ਕਿ ਸਾਨੂੰ ਬਹੁਤ ਲੋੜ ਹੈ ਨੌਜਵਾਨਾਂ ਦੀ, ਬਈ ਆਹ ਪੰਜ ਚਾਰ ਬੰਦੇ ਕੰਮ ਨਹੀਂ ਚਲਾ ਸਕਦੇ ਜਿੰਨੇ ਸਾਡੇ ਕੋਲੇ ਪਿੰਡ ਨੇ, ਕਿਉਂਕਿ ਲੋਕਾਂ ਦੀਆਂ ਲੋੜਾਂ ਇੰਨੀਆਂ ਨੇ। ਅਸੀਂ ਇਕੱਲੇ ਇਕੱਲੇ ਪਿੰਡ ਨੂੰ ਇਹ ਕਹਿੰਦੇ ਆ ਵੀ ਬਾਈ ਸਾਡੀ ਲੋੜ ਨਾ ਪਵੇ ਤੁਹਾਨੂੰ, ਤੁਹਾਡੇ ਪਿੰਡ ਦੀ ਟੀਮ ਇਹੋ ਜਿਹੀ ਤਿਆਰ ਹੋਣੀ ਚਾਹੀਦੀ ਹੈ, ਇਹੋ ਜਿਹੇ ਸਾਥੀ ਰਲਣ, ਗੱਲਾਂ ਬਾਤਾਂ ਜਿਹੜੇ ਪਿੰਡ ਦੇ ਹੱਲ ਨੇ ਇੱਧਰੋਂ ਸਾਡੇ ਕੋਲੋਂ ਸਲਾਹ ਲੈਣ, ਜਾਂ ਅਸੀਂ ਨਾਲ ਬੈਠਾਂਗੇ ਜਦੋਂ ਮੀਟਿੰਗਾਂ ਹੁੰਦੀਆਂ ਨੇ ਨਾਲ ਆਉਣ, ਉਹ ਆਪੇ ਹੀ ਕੰਮ ਕਰ ਲਿਆ ਕਰਨਗੇ। ਹੁਣ ਜਦੋਂ ਬਾਈ ਇਹ ਫੰਡ ਇਕੱਠਾ ਹੋ ਜਾਂਦਾ ਹੈ, ਜਿਹੜਾ ਚੌਥਾ ਹਿੱਸਾ ਬਲਾਕ ਕੋਲੇ ਵਗ ਜਾਂਦਾ ਹੈ, ਉਹਦੀ ਗੱਲ ਮੈਂ ਬਾਅਦ ਚ ਕਰਦਾ। ਜਿਹੜਾ ਤੁਹਾਡੇ ਪਿੰਡ 'ਚ ਰਹਿ ਗਿਆ ਪੈਸਾ, ਉਹ ਪੈਸਾ ਜਦੋਂ ਤੁਸੀਂ ਆਉਂਦੇ ਜਾਂਦੇ ਹੋ, ਕਿਤੇ ਖਰਚਾ ਹੁੰਦਾ ਸਾਧਨਾਂ ਤੇ, ਉਹ ਤੁਸੀਂ ਕਰਦੇ ਹੋ। ਦੁਬਾਰੇ ਨਵਾਂ ਫੰਡ ਇਕੱਠਾ ਕਰਨ ਤੋਂ ਪਹਿਲਾਂ 28 ਦਰਵਾਜ਼ਿਆਂ ਤੇ ਲਿਸਟਾਂ ਲਾਉਣ ਦਾ ਹੁਕਮ ਹੈ ਜਥੇਬੰਦੀ ਦਾ ਵੀ ਭਾਈ ਇਹਦਾ ਹਿਸਾਬ ਕਿਤਾਬ ਕਰਕੇ ਲਿਸਟਾਂ ਲਾਓ। ਜੇ ਸਾਡੇ ਪਿੰਡ ਦੀ ਟੀਮ ਉਹ ਸਹੀ ਹਿਸਾਬ ਕਿਤਾਬ ਕਰਕੇ ਲਾਉਂਦੀ ਹੈ, ਲਿਸਟਾਂ ਲਾਉਂਦੀ ਹੈ, ਲੋਕ ਉਹ ਤੇ ਉਂਗਲ ਰੱਖਦੇ ਨੇ, ਉਹ ਚੰਗੀ ਗੱਲ ਹੈ, ਕਿਉਂਕਿ ਉਹਨਾਂ 'ਚ ਸੁਧਾਰ ਹੋਊਗਾ ਵੀ ਬਾਈ ਆਹ ਕਮੀ ਆ ਤੁਹਾਡੀ, ਆਹ ਖਰਚਾ ਦੱਸੋ ਇੰਨਾ ਕਿੱਥੇ ਪਾਇਆ। ਜੇ ਆਪਾਂ ਸਹੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਤਾਂ ਬਾਈ ਸਾਨੂੰ ਉਹ ਖਰਚਾ ਐਂ ਦਿਖਾਉਣ ਦੀ ਕੋਈ ਸਾਨੂੰ ਮਤਲਬ ਦਿੱਕਤ ਨਹੀਂ ਆਉਣੀ ਚਾਹੀਦੀ। ਦਿੱਕਤ ਬਾਈ ਜੀ, ਇੱਕ ਮਿੰਟ, ਕੋਈ ਨਾ, ਆਪੇ ਬਹਿ ਜਾਣਗੇ ਉਹ। ਦਿੱਕਤ ਸਾਥੀਓ ਇੱਥੇ ਜ਼ਰੂਰ ਆ ਸਕਦੀ ਹੈ ਜਦੋਂ ਅਸੀਂ ਇਹ ਟੀਮ ਦੇ ਨਾਲ ਨੌਜਵਾਨ ਮੁੰਡੇ ਪੜ੍ਹਨ ਲਿਖਣ ਵਾਲੇ ਬਾਈ ਨਹੀਂ ਜੁੜਦੇ, ਕਿਉਂਕਿ ਫਿਰ ਇਹਨਾਂ ਨੂੰ ਲਿਖਣ 'ਚ ਕਿਤੇ ਘਾਟ ਵਾਧ ਹੋ ਗਈ, ਉਹ ਦਿੱਕਤ ਆਉਂਦੀ ਹੈ। ਇੱਧਰੋਂ ਆਪਣਾ ਕੰਮ ਛੱਡ ਕੇ, ਆਪਣੇ ਸਹੀ ਸਮੇਂ ਦਾ ਟਾਈਮ ਛੱਡ ਕੇ ਬਾਈ ਇਹ ਸਾਂਝੇ ਕੰਮਾਂ ਲਈ ਜਾਂਦੇ ਨੇ। ਇਹ ਆਮ ਬੰਦੇ ਨਹੀਂ ਹੈਗੇ, ਆਪਣੇ ਕੋਲੋਂ ਆਪਣੇ ਘਰ ਦਾ ਕੰਮ ਨਹੀਂ ਹੁੰਦਾ ਇਕੱਲੇ ਤੋਂ, ਪਰ ਇਹ ਸਾਂਝੇ ਕੰਮਾਂ 'ਚ ਵੀ ਵਿਚਾਰੇ ਜਾਂਦੇ ਆ। ਇਹ ਤਾਂ ਹੋ ਗਿਆ ਤੁਹਾਡੇ ਪਿੰਡ ਦੇ ਪੈਸੇ ਦਾ ਹਿਸਾਬ ਕਿਤਾਬ। ਲਿਸਟਾਂ ਲਾ ਕੇ ਅਸੀਂ ਆਈ ਛਮਾਹੀ ਬਾਈ ਪੈਸਾ ਇਕੱਠਾ ਕਰਦੇ ਆ। ਪਹਿਲਾਂ ਇਕੱਠਾ ਕਰਨ ਤੋਂ ਪਹਿਲਾਂ ਲਿਸਟਾਂ ਸਾਡੀਆਂ ਲੱਗ ਜਾਂਦੀਆਂ ਨੇ। ਘੱਟੋ ਘੱਟ ਪਿੰਡ ਦੇ ਵਿੱਚ 15 ਥਾਵਾਂ ਤੇ ਲਾਉਂਦੇ ਆ। 15 ਥਾਵਾਂ ਤੇ ਅਸੀਂ ਲਿਸਟਾਂ ਲਾਉਂਦੇ ਆ ਵੀ ਬਾਈ ਆਹ ਲੱਗ ਗਿਆ ਹਿਸਾਬ ਕਿਤਾਬ ਸਾਡਾ। ਗੁਰਦੁਆਰਾ ਸਾਹਿਬ ਦੇ ਵਿੱਚ ਹੋਕਾ ਵੱਜਦਾ ਵੀ ਭਾਈ ਚੈੱਕ ਕਰੋ, ਸਾਡੇ ਨੰਬਰ ਉੱਤੇ ਲਿਖੇ ਹੁੰਦੇ ਆ, ਤੇ ਉਸ ਤੋਂ ਬਾਅਦ ਅਸੀਂ ਆਪਣਾ ਨਵਾਂ ਫੰਡ ਸਟਾਰਟ ਕਰਾਂਗੇ ਇਕੱਠਾ ਕਰਨਾ। ਆ ਸਾਡਾ ਭਰਾ ਖਜ਼ਾਨਚੀ ਬੈਠਾ, ਸਾਡੇ ਪਿੰਡ ਦਾ ਖਜ਼ਾਨਚੀ ਹੈ, ਬਲਾਕ ਦੀ ਟੀਮ ਦੇ ਵਿੱਚ ਵੀ ਕੰਮ ਕਰ ਰਿਹਾ, ਜਗਦੀਪ ਮਹਿਲਾ। ਸਾਡਾ ਹਿਸਾਬ ਕਿਤਾਬ ਜਦੋਂ ਲੱਗ ਜਾਂਦਾ, 2,15,000 ਰੁਪਇਆ ਬਾਈ ਸਾਡੇ ਕੋਲੇ ਪਿਛਲਾ ਬਕਾਇਆ ਪਿਆ। ਸਾਡੇ ਪਿੰਡ ਦੇ ਲੋਕ ਕੋਈ ਸਾਨੂੰ ਨਹੀਂ ਕਹਿੰਦਾ ਵੀ ਯਾਰ ਤੁਹਾਡੇ ਕੋਲੇ 2 ਲੱਖ ਤਾਂ ਪਿਆ, ਹੋਰ ਕਿਉਂ ਫੰਡ ਇਕੱਠਾ ਕਰਦੇ ਹੋ ਬਾਈ? ਉਹ 'ਚ ਸਾਡੀਆਂ ਗੱਲਾਂ ਨੇ। ਜੇ ਅਸੀਂ 2 ਲੱਖ ਰੁਪਈਆ ਪਹਿਲਾਂ ਪਿਆ, ਜਿਹੜੇ ਹੁਣ ਹਾਲਾਤ ਆ ਬਿਜਲੀ ਦੇ ਬਿੱਲ ਦਾ, ਟਾਈਮ ਦੇ ਟਾਈਮ ਅਗਲਿਆਂ ਨੇ ਕੱਢ ਕੇ ਮਾਰਿਆ ਪਲੰਦਾ ਅੱਗੇ, ਤੁਹਾਡੇ ਖੇਤੀ ਵਾਲੇ ਬੀਆਂ ਦੇ ਉੱਤੇ ਬਿੱਲ ਬਣ ਗਿਆ ਵੀ ਤੁਸੀਂ ਘਰੇ ਨਹੀਂ ਰੱਖ ਸਕਦੇ, ਵੀ ਕੀ ਪਤਾ ਬਾਈ ਕਦੋਂ ਲੜਾਈ ਛੇੜਨੀ ਪੈ ਜੇ ਕਿੱਥੇ। ਜੇ ਸਾਡੇ ਕੋਲੇ ਅੱਜ 2 ਲੱਖ ਰੁਪਈਆ ਪਿਆ, ਦਿੱਲੀ ਮੋਰਚਾ ਚੱਲ ਗਿਆ ਸੀ ਬਾਈ ਸਾਲ ਭਰ, ਉੱਥੇ 20,000 ਚ ਬੱਸ ਜਾਂਦੀ ਹੈ ਕਿਰਾਏ ਵਾਲੀ, ਤਾਂ ਬਾਈ ਗੇੜਾ ਲਾਉਂਦੀ ਹੈ, ਫਿਰ ਉਹ ਕੈ ਗੇੜੇ ਲਾਊ ਬੱਸ ਸਾਡੀ, ਕਿੰਨੇ ਗੇੜੇ ਲਾਊਗੀ? 10 ਗੇੜੇ। ਫਿਰ ਆਪਾਂ ਤਾਂ ਹਫ਼ਤੇ ਬਾਅਦ ਉੱਥੋਂ ਬੰਦੇ ਬਦਲਦੇ ਰਹੇ ਆ ਬਾਈ। ਇਸ ਕਰਕੇ ਸਾਡੇ ਲੋਕਾਂ ਨੂੰ ਅਸੀਂ ਉਹਦੀ ਇਹ ਗੱਲਾਂ ਸਮਝਾਉਂਦੇ ਆ ਵੀ ਬਾਈ ਜਿਹੜਾ ਹਿਸਾਬ ਕਿਤਾਬ ਅਸੀਂ ਪੈਸਾ ਇਕੱਠਾ ਕਰਦੇ ਆ, ਪੈਸਾ ਤੁਹਾਡੇ ਥਾਈਆਂ ਦਰਵਾਜ਼ਿਆਂ ਤੇ ਲੱਗਿਆ ਪਿਆ ਵੀ ਇੰਨਾ ਪੈਸਾ ਬੰਦਿਆਂ ਕੋਲੇ ਹੈਗਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਸਾਡੇ ਕੋਲੇ 10 ਲੱਖ, 20 ਲੱਖ ਇਕੱਠਾ ਹੋ ਗਿਆ, ਸਾਡੇ ਪਿੰਡ ਨੇ ਸਾਨੂੰ ਬੱਸ ਵੀ ਦਵਾਈ ਹੋਈ ਆ ਬਾਈ ਵੱਡੀ, ਅਸੀਂ ਖੜਾਉਣ ਵਾਸਤੇ ਟਰਾਲੀ ਵੀ 4 ਲੱਖ ਦੀ ਤਿਆਰ ਕਰਾਈ ਹੋਈ ਹੈ। ਸਾਡੇ ਕੋਲੇ ਕਦੇ ਫੰਡ ਮੁੱਕਿਆ ਹੀ ਨਹੀਂ, ਕਿਉਂਕਿ ਅਸੀਂ ਕੱਲਾ ਕੱਲਾ ਰੁਪਈਆ ਦਿਖਾਉਂਦੇ ਆ।
ਉਸ ਤੋਂ ਬਾਅਦ ਜੇ ਸਾਡੀਆਂ ਸਰਕਾਰ ਨਾਲ ਬਈ ਲੜਾਈਆਂ ਮੁੱਕ ਗਈਆਂ, ਆਹ ਤੁਹਾਡਾ ਪੈਸਾ ਪਿਆ ਯਾਰ, ਅਸੀਂ ਦੇਣਦਾਰ ਆ ਇਹਦੇ, ਚੱਕ ਕੇ ਜਦੋਂ ਮਰਜ਼ੀ ਆਪਦੇ ਸਾਂਝੇ ਕੰਮ ਤੇ ਲਾ ਲਿਓ, ਸਾਨੂੰ ਕੀ ਦਿੱਕਤ ਹੈ? ਇਹ ਸਾਡੇ ਪਿੰਡ ਦੀ ਮਸਲਾ ਹੈ, ਇਹ ਇਸੇ ਤਰ੍ਹਾਂ ਤੁਹਾਡੇ ਪਿੰਡ ਦਾ ਹੋਣਾ ਚਾਹੀਦਾ ਹੈ। ਰਹੀ ਗੱਲ ਜਿਹੜੇ ਭਰਾਵਾਂ ਨੂੰ ਇਹ ਇਤਰਾਜ਼ ਹੈ ਵੀ ਚੌਥਾ ਹਿੱਸਾ ਬਈ ਜਿਹੜਾ ਬਲਾਕ ਵਾਲਿਆਂ ਨੂੰ ਦੇ ਦਿੰਦੇ ਹੋ, ਇਹ ਚੋਂ ਚੌਥਾ ਹਿੱਸਾ ਜ਼ਿਲ੍ਹੇ ਨੂੰ ਵਗ ਜਾਂਦਾ ਹੈ, ਫਿਰ ਇਹ ਕੀ ਕਰਦੇ ਆ ਉਹਦਾ, ਇਹਨਾਂ ਨੂੰ ਕਿਉਂ ਦਿੰਦੇ ਹੋ? ਅੱਜ ਤੁਹਾਡੇ ਕੋਲੇ ਆਇਆ, ਇਹ ਤੋਂ ਪਹਿਲਾਂ ਸਮੂਰਾਂ ਦੇ ਵਿੱਚ ਮੀਟਿੰਗ ਕਰਕੇ ਆਇਆ। ਬਾਈ ਉਹ ਚੌਥਾ ਹਿੱਸਾ ਕਿੱਥੇ ਲੱਗਦਾ, ਮੈਂ ਕੱਲ੍ਹ ਦੀ ਕਹਾਣੀ ਦੱਸਦਾ ਨਾ ਇਸ ਗੱਡੀ ਦੀ। ਕੱਲ੍ਹ ਅਸੀਂ ਸਵੇਰੇ ਬਾਈ 7:30 ਵਜੇ ਘਰੋਂ ਨਿਕਲੇ, ਅੱਜ ਵੀ ਓਨੇ ਵਜੇ ਨਿਕਲੇ ਆ। 7:30 ਵਜੇ ਘਰੋਂ ਨਿਕਲੇ, ਕੌਰੀਆਂ ਦੇ ਵਿੱਚ 8:30 ਵਜੇ ਸਾਡਾ ਮੀਟਿੰਗ ਦਾ ਟਾਈਮ ਸੀਗਾ। ਉੱਥੇ ਮੀਟਿੰਗ ਕੀਤੀ ਕੌਰੀਆਂ ਦੇ ਵਿੱਚ, ਦੁਬਾਰੇ ਅਸੀਂ ਮੁੜ ਕੇ ਵਾਪਸ ਆ ਗਏ। ਇੱਕ ਪਿੰਡ ਦੀ ਮੀਟਿੰਗ ਦਾ ਟਾਈਮ ਸੀ ਸਾਡੇ ਕੋਲ, ਅੱਜ ਦੋ ਦਾ ਸੀਗਾ। ਦੁਬਾਰੇ ਦਿੜਬੇ ਆ ਗਏ ਬਾਈ, ਦਿੜਬੇ ਦੁਬਾਰੇ ਆਏ, ਇੱਕ ਆੜ੍ਹਤੀਏ ਦੇ ਨਾਲ ਕਿਸੇ ਕਿਸਾਨ ਭਰਾ ਦਾ ਰੌਲਾ ਸੀਗਾ, ਉਹਦੇ ਵਿੱਚ ਮਸਲੇ 'ਚ ਬੈਠੇ। ਉਸ ਤੋਂ ਬਾਅਦ ਦਿੜਬੇ ਦੇ ਇੱਕ ਕਿਸਾਨ ਭਰਾ ਦੇ ਆੜ੍ਹਤੀਏ ਦੇ ਉਹਦੇ ਵਿੱਚ ਏਜੰਟ 'ਚ ਪੈਸੇ ਫਸੇ ਹੋਏ ਤੇ ਸੰਗਰੂਰ, ਉੱਥੋਂ ਬਾਈ ਸੰਗਰੂਰ ਨੂੰ ਚੱਲ ਗਏ। ਸੰਗਰੂਰ ਕੰਮ ਕਰਕੇ ਉਹਦੇ ਪੈਸੇ ਦਵਾ ਕੇ ਲਿਆਂਦੇ, ਉਹਨੂੰ ਚੈੱਕ ਦਵਾ ਕੇ ਲਿਆਂਦਾ। ਉਸ ਤੋਂ ਬਾਅਦ ਬਾਈ 4 ਵਜੇ ਦਾ ਟਾਈਮ ਆ, ਮੂਨਕ ਥਾਣੇ ਦਾ ਸੀਗਾ। ਢੰਡਿਆਲ ਪਿੰਡ ਤੋਂ ਇੱਕ ਕੁੜੀ ਦਾ ਮਸਲਾ ਹੈ, ਜ਼ਮੀਨ ਜਾਇਦਾਦ ਦਾ ਮਸਲਾ, ਘਰ ਵਾਲਾ ਮਰ ਗਿਆ। ਉਹ ਜ਼ਮੀਨ ਜਾਇਦਾਦ ਦੇ ਮਸਲੇ ਵਾਸਤੇ ਬਈ 4 ਵਜੇ ਮੂਨਕ ਥਾਣੇ 'ਚ ਗਏ। ਰਾਤ ਨੂੰ ਜਿਵੇਂ ਭਰਾ ਕਹਿੰਦਾ ਵੀ 7 ਵਜੇ ਹਨੇਰੇ ਹੋਏ ਘਰੇ ਵੜੇ। ਕੱਲ੍ਹ ਘੱਟੋ ਘੱਟ 200 ਕਿਲੋਮੀਟਰ ਆ ਗੱਡੀ ਚੱਲ ਗਈ ਬਾਈ। ਹੁਣ ਅਸੀਂ ਹੋਰ ਕਿਸੇ ਪਾਸਿਓਂ ਤਾਂ ਪੈਸਾ ਇਕੱਠਾ ਕਰਦੇ ਨਹੀਂ ਹੈਗੇ, ਜਿਵੇਂ ਤੁਸੀਂ ਪਿੰਡ ਚੋਂ ਕਰਦੇ ਹੋ। ਹੁਣ ਬਲਾਕ ਕੋਲੇ ਤਾਂ ਤੁਹਾਡਾ ਚੌਥਾ ਹਿੱਸਾ ਦਿੱਤਾ ਹੋਇਆ ਬਾਈ, ਉਹ ਜਿੰਨਾ ਚੌਥਾ ਹਿੱਸਾ ਦਿੰਦੇ ਹੋ, ਰੁਪਈਏ ਰੁਪਈਏ ਦਾ ਹਿਸਾਬ ਅਸੀਂ ਜਿਵੇਂ ਆਪਦੇ ਪਿੰਡ ਦਾ ਦਿੰਦੇ ਹਾਂ, ਉਵੇਂ ਪਹਿਲਾਂ ਬਲਾਕ ਦਾ ਦਿੰਦੇ ਆ ਵੀ ਆਹ ਪਏ ਨੇ ਬਾਈ ਤੁਹਾਡੇ ਪੈਸੇ, ਤੁਸੀਂ ਕਿੰਨੇ ਜਮ੍ਹਾਂ ਕਰਾਏ ਤੇ 15,000, ਤੁਹਾਡੇ ਪਿੰਡ ਚੋਂ 60,000 ਹੋਇਆ ਤਾਂ ਚੌਥਾ ਹਿੱਸਾ 15,000 ਆ, ਤੁਹਾਡਾ ਲਿਸਟ 'ਚ 15 ਲਿਖਿਆ ਪਿਆ। ਸਾਰੇ ਪਿੰਡਾਂ ਦਾ ਜੋੜ ਕੇ ਸਾਡੇ ਕੋਲੇ 2 ਲੱਖ ਬਣ ਗਿਆ ਕਿ 2.5 ਬਣ ਗਿਆ, ਉਹ ਚੋਂ ਚੌਥਾ ਹਿੱਸਾ ਅਸੀਂ ਜ਼ਿਲ੍ਹੇ ਨੂੰ ਦੇ ਕੇ ਬਾਕੀ ਆਹ ਪੈਸੇ ਬਚ ਗਏ। ਆਹ ਤੁਹਾਡੇ ਆਹ ਖਰਚਾ ਦਿਖਾਤਾ, ਜੇ ਗੱਡੀ ਨਹੀਂ ਚੱਲੀ, ਅਸੀਂ ਕਿਸੇ ਕੰਮ ਤੇ ਨਹੀਂ ਗਏ, ਜਿੱਥੇ ਤੁਸੀਂ ਬੁਲਾ ਲਿਆ ਵੀ ਬਾਈ ਥਾਣੇ ਜਾਣਾ, ਅਸੀਂ ਆਉਨੇ ਆ ਭਾਈ। ਜਿੱਥੇ ਤੁਸੀਂ ਕਹਿਤਾ ਬਾਈ ਕਚਹਿਰੀਆਂ 'ਚ ਪਟਵਾਰੀ ਨੂੰ ਮਿਲਣਾ, ਅਸੀਂ ਆਉਨੇ ਆ। ਐਸਡੀਐਮ ਦੇ ਮਿਲਣਾ, ਅਸੀਂ ਆਉਨੇ ਆ। ਇਹ ਗੱਡੀ ਬਾਈ ਉੱਥੇ ਚੱਲਦੀ ਆ। ਜੇ ਅਸੀਂ ਐ ਹਿੱਕ ਠੋਕ ਕੇ ਇੱਥੇ ਖੜ ਕੇ ਬਾਈ ਇਹ ਗੱਲਾਂ ਕਹਿੰਦੇ ਆ, ਤਾਂ ਸਾਡੇ ਪਿੰਡ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਸਾਰੇ ਪੰਜਾਬ ਦੇ ਅੰਦਰ ਤੁਹਾਨੂੰ ਘੇਰਨ ਵਾਲੇ ਬਹੁਤ ਸਾਰੇ ਲੋਕ ਬੈਠੇ ਐ। ਜੇ ਤੁਸੀਂ ਸਾਫ਼ ਖੜੇ ਹੋ, ਸਹੀ ਖੜੇ ਹੋ ਬਾਈ, ਤਾਂ ਬੋਲ ਸਕਦੇ ਹੋ ਖੜ ਕੇ, ਕਿਉਂਕਿ ਕੁਝ ਭਰਾਵਾਂ ਦੇ ਉਹਨਾਂ ਦੇ ਭੁਲੇਖੇ ਆ, ਹੋ ਸਕਦਾ ਉਹਨਾਂ ਦੇ ਮਨਾਂ 'ਚ ਵੀ ਯਾਰ ਇਹ ਐਂ ਕਰਦੇ ਆ, ਪਰ ਜਦੋਂ ਤੁਹਾਡੀਆਂ ਲਿਸਟਾਂ ਅਗਲਾ ਦੇਖਦਾ ਹੈ ਵੀ ਯਾਰ ਕੱਲਾ ਕੱਲਾ ਜੇ ਕਿਸੇ ਨੇ ਇੱਥੇ ਮਾਚਿਸ ਦੀ ਡੱਬੀ ਲੈ ਲਈ, ਉਹਨਾਂ ਦੀ ਤਾਂ ਆਹ ਵੀ ਲਿਖੀ ਪਈ ਹੈ ਬਾਈ, ਕੋਈ ਉਂਗਲ ਨਹੀਂ ਚੱਕਦਾ। ਫਿਰ ਜੇ ਸਾਡੀ ਟੀਮ 'ਤੇ ਕੁਝ ਘਾਟਾਂ ਨੇ ਤੇ ਸਾਨੂੰ ਦੂਰ ਕਰਨੀਆਂ ਚਾਹੀਦੀਆਂ ਨੇ। ਜਿਹੜੇ ਸਾਡੇ ਸਾਥੀ ਇਸ ਗੱਲ ਤੇ ਇਤਰਾਜ਼ ਕਰਦੇ ਆ ਵੀ ਆਈ ਛਮਾਹੀ ਫੰਡ ਇਕੱਠਾ ਕਰਦੇ ਹੋ, ਐਸੇ ਚੌਂਕੜੀ ਤੇ ਬਈ ਪਰਾਲੀ ਦੇ ਪਰਚਿਆਂ ਵੇਲੇ ਤਾਂ ਇਕੱਠ ਉਸ ਤੋਂ ਦੁੱਗਣਾ ਹੁੰਦਾ।
ਪਰ ਅੱਜ ਇਕੱਠ ਐ ਲੱਗਦਾ ਵੀ ਹੁਣ ਲੋੜ ਨਹੀਂ। ਬਾਈ, ਉਦੋਂ ਵੀ ਵੱਡਾ ਹੱਲ ਹੈ। ਬਿਜਲੀ ਦਾ ਬਿੱਲ ਆ ਗਿਆ, ਸੈਸ਼ਨ ਦੇ ਵਿੱਚ ਇਹਨਾਂ ਨੇ ਡਿਸਕਸ ਕਰਨੀ ਹੈ ਤੇ ਉਹਨੂੰ ਇਹਨਾਂ ਨੇ ਕਾਨੂੰਨ ਬਣਾ ਕੇ ਪਾਸ ਕਰ ਦੇਣਾ ਹੈ। ਕਾਨੂੰਨ, ਜਿਵੇਂ ਸਾਡਾ ਭਰਾ ਪਹਿਲਾਂ ਗੱਲ ਦੱਸ ਗਿਆ ਵੀ ਮਾਰਚ ਦੇ ਵਿੱਚ ਸਾਰੇ ਚਿੱਪ ਵਾਲੇ ਮੀਟਰ ਲੱਗ ਜਾਣੇ ਆ ਤੁਹਾਡੇ। ਚਿੱਪ ਵਾਲੇ ਮੀਟਰਾਂ ਤੋਂ ਬਾਅਦ ਜਦੋਂ ਬਿਜਲੀ ਪ੍ਰਾਈਵੇਟ ਹੱਥਾਂ 'ਚ ਆ ਗਈ, ਅਡਾਨੀ ਦੇ ਨਾਲ ਲਿਖਤੀ ਸਮਝੌਤਾ ਹੋਇਆ, ਇੱਕ ਕੰਪਨੀ ਇਹਦੇ ਨਾਲ ਹੋਰ ਹੈ, ਦੋ ਕੰਪਨੀਆਂ ਨੇ ਸਾਰੇ ਪੰਜਾਬ ਨੂੰ ਬਿਜਲੀ ਦੇਣੀ ਹੈ। ਇਹ ਸਮਝੌਤਾ ਹੋਇਆ ਵੀ ਭਾਈ ਮਾਰਚ ਦੇ ਵਿੱਚ ਜਿੱਦੇ 60% ਮੀਟਰ ਲੱਗ ਗਏ ਚਿੱਪ ਵਾਲੇ, ਉੱਦੇ ਇਹਨਾਂ ਨੂੰ ਬਿਜਲੀ ਸਮਾ ਦੇਣੀ ਆ। ਹੁਣ ਉਹ ਚਿੱਪ ਵਾਲੇ ਮੀਟਰ ਲੱਗ ਕਿੱਥੇ ਕਿੱਥੇ ਰਹੇ ਆ? ਘਰਾਂ 'ਚ ਤਾਂ ਤੁਹਾਨੂੰ ਪਤਾ ਲੱਗ ਗਿਆ ਬਈ ਰੌਲਾ ਪਾ ਲੈਂਦੇ ਜੇ ਲਾਉਣ ਆਉਂਦਾ ਕੋਈ, ਉਦੋਂ ਆਪਣਾ ਰੌਲਾ ਪੈ ਜਾਂਦਾ ਵੀ ਘਰਾਂ 'ਚ ਅਸੀਂ ਨਹੀਂ ਚਿੱਪ ਵਾਲੇ ਮੀਟਰ ਲੱਗਣ ਦਿੰਦੇ। ਹੁਣ ਉਹ ਲਾ ਕਿੱਥੇ ਰਹੇ ਆ? ਸਾਂਝੀਆਂ ਥਾਵਾਂ ਤੇ, ਦੁਕਾਨਾਂ ਤੇ, ਵੀ ਇੱਥੇ ਤਾਂ ਜੀ ਕਮਰਸ਼ੀਅਲ ਮੀਟਰ ਲੱਗੂਗਾ, ਤੁਹਾਨੂੰ ਲਾਉਣਾ ਪੈਣਾ। ਉਹਨਾਂ ਨੇ 60% ਐ ਪੂਰਾ ਕਰਕੇ ਦਿਖਾ ਦੇਣਾ। ਉਦੋਂ ਬਾਅਦ ਬਾਈ ਇੱਥੇ ਅਸੀਂ ਦਿਖਾਵਾਂਗੇ, ਡਾਂਗ ਦੇ ਜ਼ੋਰ ਤੇ ਮੀਟਰ ਲੱਗਦੇ ਹੋਣਗੇ, ਸਾਡੀ ਗਰੰਟੀ ਹੈ, ਜੇ ਸਾਡੇ ਲੋਕ ਨਾ ਇਕੱਠੇ ਹੋਏ। ਇਹ ਸਾਡੇ ਦੇਸ਼ ਦੇ ਵਿੱਚ ਹੀ ਚੱਲ ਰਿਹਾ ਹੈ। ਯੂਪੀ ਦੇ ਵਿੱਚ, ਐਮਪੀ ਦੇ ਵਿੱਚ ਬਾਈ ਚਾਰ ਬੰਦੇ ਬਿਜਲੀ ਵਾਲੇ ਪ੍ਰਾਈਵੇਟ ਆਉਂਦੇ ਨੇ ਉਹ ਕੰਮ ਕਰਨ, ਚਾਰ ਬੰਦੇ ਉਹਨਾਂ ਨਾਲ ਡਾਂਗਾਂ ਵਾਲੇ ਤੇ ਦੋ ਦੋ ਰਫਲ ਵਾਲੇ ਹੁੰਦੇ ਆ ਵੀ ਯਾਰ ਬੋਲੋ ਕਿਹੜਾ ਬੋਲਦਾ। ਰਾਜਸਥਾਨ ਦੇ ਵਿੱਚ ਸਿਰ ਪਾੜਦੇ ਦੇਖਿਆ ਤੁਸੀਂ ਇਸੇ ਮੀਟਰ ਪਿੱਛੇ। ਲੇਹ ਲਦਾਖ ਦੇ ਵਿੱਚ, J&K ਦੇ ਵਿੱਚ ਤੁਸੀਂ ਮੀਟਰ ਦੇਖਿਆ, ਬੁੜੀਆਂ ਪੱਟ-ਪੱਟ ਕੇ ਤੋੜਦੀਆਂ ਬਾਈ। ਅਸਾਮ ਦੇ ਵਿੱਚ ਉਹਨਾਂ ਸਾਥੀਆਂ ਨੇ, ਅਜੇ ਅਸੀਂ ਆਪਣੇ ਆਪ ਨੂੰ ਯੋਧੇ ਕਹਾਉਂਦੇ ਆ, ਲੜਨ ਵਾਲੇ ਕਹਾਉਂਦੇ ਆ, ਅਸਾਮ ਦੇ ਵਿੱਚ ਜਿਵੇਂ ਰੂੜੀ ਪਈ ਹੁੰਦੀ, ਉਹਨਾਂ ਨੇ ਸਾਰੇ ਪਿੰਡ ਦੇ ਮੀਟਰ ਇਕੱਠੇ ਕਰਕੇ ਰੂੜੀ ਲਾਤੀ ਉਹਨਾਂ ਦੇ ਵੀ ਆਹ ਪਏ ਆਪਦੇ ਲੈ ਜਾਓ। ਆਹ ਜਿਹੜੀਆਂ ਤਾਰਾਂ ਪਿੱਛੇ ਅਸੀਂ ਲੜਦੇ ਆਂ ਵੀ ਆਹ ਨੰਗੀਆਂ ਨੇ ਤਾਰਾਂ ਸਾਡੇ ਕੋਠੇ ਕੋਲ ਦੀ, ਸਾਡਾ ਜਵਾਕ ਨਾ ਕੋਈ ਨਾਲ ਲੱਗ ਜੇ ਬਾਈ, ਸਾਨੂੰ ਕਰੰਟ ਨਾ ਲੱਗ ਜੇ। ਇਹ ਤਾਰਾਂ ਤਾਂ ਬਾਈ ਤੁਹਾਨੂੰ ਕੁੰਡੀ ਲਾਉਣ ਨੂੰ ਥਿਆਉਣੀਆਂ ਨੇ ਆਉਣ ਵਾਲੇ 5-4 ਸਾਲਾਂ 'ਚ ਹੀ। ਅਗਲਿਆਂ ਨੇ ਚਿੱਪ ਵਾਲੇ ਮੀਟਰ ਲਾ ਕੇ ਸਾਰਾ ਕੁਝ ਐਂ ਕਰ ਦੇਣਾ। ਬਾਹਰਲੇ ਦੇਸ਼ਾਂ ਦੇ ਵਿੱਚੋਂ ਸਾਡੇ ਬੱਚੇ ਦਿਖਾਉਂਦੇ ਆ ਨਾ ਬਾਈ ਕਈ ਵਾਰ ਵੀ ਆਹ ਉਰੇ ਦੇਖੋ ਜੀ, ਕੋਈ ਤਾਰ ਨਹੀਂ, ਕੋਈ ਖੰਭਾ ਨਹੀਂ ਦੀਂਹਦਾ, ਕੋਈ ਰੇਹੜੀ ਨਹੀਂ ਲੱਗੀ ਹੋਈ, ਬੜੀ ਸਫਾਈ ਹੈ। ਐਂ ਸਾਡਾ ਸਫਾਇਆ ਹੋਣਾ ਹੈ। ਕਿਸੇ ਨੂੰ ਕੁੰਡੀ ਲਾਉਣ ਵਾਸਤੇ ਕਿਤੇ ਇੱਥੇ ਜਗ੍ਹਾ ਨਹੀਂ ਮਿਲਣੀ, ਬਿਜਲੀ ਵਾਲੇ ਮੀਟਰ ਦਾ, ਚਿੱਪ ਵਾਲੇ ਦਾ ਬਿੱਲ ਭਰਿਆ ਨਹੀਂ ਜਾਣਾ। ਕੱਲ੍ਹ ਦੀ ਖਬਰ ਚੱਲਦੀ ਤੁਸੀਂ ਨੇ ਦੇਖੀ ਹੈ ਚੰਦ ਭਾਨ ਪਿੰਡ ਦੀ। ਸਾਰੇ ਮਜ਼ਦੂਰ ਪਰਿਵਾਰ ਬੈਠੇ ਆ, ਉਹ ਮਾਵਾਂ ਭੈਣਾਂ ਨੂੰ ਪੁੱਛਿਆ ਜਾ ਰਿਹਾ, ਐਡੇ ਐਡੇ ਬਿੱਲ ਆ ਉਹਨਾਂ ਦੇ ਹੱਥਾਂ 'ਚ, ਵੀ ਤੇਰਾ ਬਿੱਲ ਕਿੰਨਾ ਬੇਬੇ? 35,000। ਤੇਰਾ ਬਿੱਲ ਕਿੰਨਾ ਹੈ? 45,000। ਇੱਕ ਭੈਣ ਬੋਲੀ, ਕਹਿੰਦੀ, ਆਹ ਦੇਖੋ ਜੀ ਮੇਰਾ ਬਿੱਲ ਹੈ 1,05,000। ਹੁਣ 1,05,000 ਆ ਗਿਆ, ਸਾਨੂੰ ਪਤਾ ਵੀ ਇਹ ਤਾਂ ਗਰੀਬ ਘਰ ਹੈ, ਇਹਦੇ ਘਰੇ ਕੀ ਚੱਲਦਾ ਬਾਈ, ਸਾਨੂੰ ਸਾਰਿਆਂ ਨੂੰ ਪਤਾ ਨਾ। ਪਰ 50-60 ਕਨੈਕਸ਼ਨ ਕੱਟ ਗਏ ਬਾਈ, ਵੀ ਪਹਿਲਾਂ ਬਿੱਲ ਭਰੋ ਫਿਰ ਲਾਈਟ ਚੱਲੂਗੀ। ਹੁਣ ਜੇ ਤੁਸੀਂ ਲੋਕ ਇਕੱਠੇ ਹੋ ਕੇ ਅੱਜ ਦੀ ਘੜੀ ਤਾਂ ਕਿਤੇ ਕੁੰਡੀ ਲਵਾ ਦਾਨੇ ਹੋ, ਜੇ ਕੁੰਡੀ ਲਾਉਣ ਵਾਲੀ ਜਗ੍ਹਾ ਨਾ ਰਹੀ ਤਾਂ ਬਾਈ ਸਾਡੇ ਘਰਾਂ 'ਚ ਅਸੀਂ ਸਾਰੇ ਸਿਸਟਮ ਬਿਨਾਂ ਸਾਰ ਲਾਂਗੇ। ਕੱਪੜੇ ਧੋਤੇ ਨਹੀਂ ਪਾਵਾਂਗੇ, ਹੱਥਾਂ ਨਾਲ ਧੋ ਲਾਂਗੇ। ਲਾਈਟ ਨਹੀਂ ਚੱਲੂਗੀ, ਮੋਮਬੱਤੀ ਨਾਲ ਸਾਰ ਲਾਂਗੇ, ਠੀਕ ਹੈ। ਪਰ ਜਦੋਂ ਸਾਨੂੰ ਘਰਾਂ 'ਚ ਬਈ ਪਾਣੀ ਪੀਣਾ ਪਿਆ, ਖੇਤਾਂ 'ਚ ਫਸਲਾਂ ਨੂੰ ਪਾਣੀ ਲਾਉਣਾ ਪਿਆ, ਫਿਰ ਕਿਵੇਂ ਸਾਰਾਂਗੇ?
ਆਉਣ ਵਾਲਾ ਬਿੱਲ ਜਿਹੜਾ ਤੁਹਾਡਾ ਤਿਆਰ ਹੋ ਕੇ ਕਾਨੂੰਨ ਬਣਨ ਜਾ ਰਿਹਾ, ਉਹ ਆ ਲਾਈਟ ਦੇ ਉੱਤੇ ਆ। ਪ੍ਰਧਾਨ ਜੀ ਨੇ ਅਗਲੀ ਗੱਲ ਕਰਨੀ ਹੈ, ਸੈਕਟਰੀ ਸਾਹਿਬ ਖੜੇ ਹੋ ਗਏ। ਇੰਨੀਆਂ ਕੁ ਗੱਲਾਂ ਦੇ ਨਾਲ ਮੈਂ ਆਪਣੀ ਜਗ੍ਹਾ ਲਵਾਂ। ਫੰਡ ਇਕੱਠਾ ਕਰੋ, ਦਿਲ ਖੋਲ ਕੇ ਕਰੋ ਮਿੱਤਰੋ। ਜੇ ਤਾਂ ਤੁਹਾਡੇ 'ਚ ਕੋਈ ਕਮੀ ਹੈ ਤਾਂ ਤਾਂ ਇਹਨੂੰ ਦੂਰ ਕਰੋ। ਜੇ ਕੋਈ ਸਾਥੀ ਸਾਡਾ ਤੁਹਾਨੂੰ ਸਵਾਲ ਕਰਦਾ, ਧੰਨਵਾਦ ਉਹਦਾ, ਜੀ ਸਦਕੇ ਕਰਨਾ ਚਾਹੀਦਾ, ਕਿਉਂਕਿ ਉਹ ਗੱਲਾਂ ਨਾਲ ਸਾਡੇ 'ਚ ਸੁਧਾਰ ਹੋਣਗੇ। ਉਸ ਗੱਲ ਦਾ ਗੁੱਸਾ ਨਾ ਮੰਨਿਓ। ਹੋ ਸਕਦਾ ਚਲੋ ਇੱਕਾ ਦੁੱਕਾ ਕੋਈ ਸਾਥੀ ਸਾਡੇ ਨਾਲ ਖਿਝ ਰੱਖਦਾ ਹੁੰਦਾ ਹੈ, ਉਹ ਉਹੀ ਕਿਸੇ ਦੀ ਲੱਤ ਬਾਂਹ ਫੜ ਕੇ ਉਹੀ ਮੂਹਰੇ ਕਰੀ ਜਾਂਦਾ ਵੀ ਪਹਿਲਾਂ ਉਹ ਤੋਂ ਲਓ, ਪਹਿਲਾਂ ਇਹ ਤੋਂ ਲੈ ਲਓ। ਐ ਨਹੀਂ ਹੁੰਦਾ ਬਾਈ, ਕੋਈ ਗੱਲ ਨਹੀਂ। ਜੇ ਦੋ ਚਾਰ ਸਾਥੀ ਸਾਡੇ ਨਾਲ ਨਾਰਾਜ਼ ਨੇ, ਆਪਾਂ ਅੱਜ ਉਹਨਾਂ ਦਾ ਵੀ ਕੰਮ ਕਰ ਰਹੇ ਹਾਂ, ਕਿਉਂਕਿ ਬਿੱਲਾਂ ਦੀ ਲੋੜ ਉਹਨਾਂ ਨੂੰ ਵੀ ਹੈ, ਪਾਣੀ ਦੀ ਲੋੜ ਉਹਨਾਂ ਨੂੰ ਵੀ ਹੈ, ਪਰਾਲੀ ਦੇ ਪਰਚੇ ਉਹਨਾਂ ਤੇ ਵੀ ਹੁੰਦੇ ਨੇ। ਕੋਈ ਗੱਲ ਨਹੀਂ, ਸਾਡੇ ਆਪਣੇ ਨੇ, ਅੱਜ ਰੁੱਸੇ ਨੇ, ਉਹ ਕੱਲ੍ਹ ਨੂੰ ਸਾਡੇ ਨਾਲ ਆ ਜਾਣਗੇ। ਸਾਰੇ ਜਣੇ ਆਪਾਂ ਇਕੱਠੇ ਹੋ ਕੇ ਲੜਾਈ ਲੜਨੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।